ਆਪਾਂ ਨੂੰ ਹੁਣ ਸਾਰਾ ਕੁਝ ਦੱਸ ਦਿੱਤਾ ਗਿਆ ਕਿ ਜੋ ਇਹ ਸਰਕਾਰਾਂ ਦੀਆਂ ਬਦਨੀਤੀਆਂ ਸਾਡੀ ਕੌਮ ਨੂੰ, ਸਾਡੀ ਨਸਲ ਨੂੰ ਬਰਬਾਦ ਕਰਨ ਵਾਸਤੇ, ਸਾਡੀ ਨੌਜਵਾਨੀ ਨੂੰ ਨਸ਼ਿਆਂ 'ਚ ਰੋਲਣ ਵਾਸਤੇ, ਇਹ ਸਾਰੀਆਂ ਧਿਰਾਂ ਇਕੱਠੀਆਂ ਹੀ ਆ। ਹੁਣ ਤੁਸੀਂ ਦੇਖੋ, ਆਪਾਂ ਨੂੰ ਪਤਾ ਕਿ ਭਗਵੰਤ ਮਾਨ ਇਸ ਹਰਮੀਤ ਸਿੰਘ ਨੂੰ ਜਦੋਂ ਉਹ ਅਕਾਲੀ ਦਲ ਸੀ, ਇਹ ਪਿਛੇ ਬਾਈ 'ਚ ਚੋਣ ਲੜ ਰਿਹਾ ਸੀ ਤੇ ਉਦੋਂ ਕੀ ਕਹਿ ਰਿਹਾ ਸੀ ਕਿ ਨਸ਼ੇ ਦੇ ਸੌਦਾਗਰ ਆ, ਇਹਨਾਂ ਨੇ ਘਰ ਘਰ 'ਚ ਨਸ਼ਾ ਪਹੁੰਚਾਇਆ। ਤੇ ਹੁਣ ਉਹ ਪਤਾ ਨਹੀਂ ਹਰਮੀਤ ਸਿੰਘ ਨੂੰ ਕਿਹੜੇ ਸਾਬਣ ਨਾਲ ਧੋ ਦਿੱਤਾ, ਹੁਣ ਬੜਾ ਸਾਫ਼ ਸੁਥਰਾ ਹੋ ਗਿਆ, ਹੁਣ ਇਹ ਉਹਨੂੰ ਆਪਣੇ ਵੱਲ ਲੈ ਆਂਦਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਕੋਲ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਵੀ ਇਹ ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਗੇ। ਇਹ ਵਾਅਦਾ ਕਰਕੇ ਆਏ ਸੀ ਕਿ ਅਸੀਂ ਨਸ਼ਿਆਂ ਤੋਂ ਬਚਾਵਾਂਗੇ, ਬੇਅਦਬੀ ਦਾ ਇਨਸਾਫ ਦੇਵਾਂਗੇ, ਪੰਜਾਬ ਦੇ ਸਿਰ ਤੋਂ ਕਰਜ਼ਾ ਲਾਹਵਾਂਗੇ, ਬੰਦੀ ਸਿੰਘਾਂ ਨੂੰ ਰਿਹਾਅ ਕਰਾਂਗੇ, ਪਰ ਮੇਰਾ ਖਿਆਲ ਹੈ ਕਿ ਕੋਈ ਵੀ ਵਾਅਦਾ ਇੱਕ ਵੀ ਪੂਰਾ ਕੀਤਾ ਹੋਵੇ। ਆ ਹੁਣ ਜਿੱਦਾਂ ਮੇਰੇ ਖਿਆਲ ਸਰਕਾਰ ਕਿੰਨੀ ਭਗਦੌੜ ਮੱਚੀ ਹੋਈ ਆ, ਸਾਰੀ ਸਰਕਾਰ ਇੱਥੇ ਬੈਠੀ ਆ, ਸਾਰੀਆਂ ਪਾਰਟੀਆਂ ਦੇ ਲੀਡਰ ਇੱਥੇ ਬੈਠੇ ਆ, ਤੇ ਜੇ ਇਹ ਇਹ ਇਦਾਂ ਹੀ ਧਿਆਨ ਨਸ਼ਿਆਂ ਵਾਸਤੇ ਦੇਣ, ਨਸ਼ਿਆਂ ਨੂੰ ਖਤਮ ਕਰਨ ਵਾਸਤੇ ਇੰਨਾ ਜ਼ੋਰ ਲਾਉਣ ਜਿੰਨਾ ਹੁਣ ਲਾਇਆ ਜਾ ਰਿਹਾ, ਤੇ ਨਸ਼ਾ ਕੀ ਗੱਲ ਖਤਮ ਨਾ ਹੋਵੇ? ਪਰ ਖਤਮ ਕਰਨਾ ਨਹੀਂ। ਇਹ ਜਿਹੜੇ ਨਸ਼ਾ ਖਤਮ ਕਰਨ ਵਾਲੇ ਆ ਨਾ, ਜਿਹੜਾ ਨਸ਼ੇ ਦੇ ਖਿਲਾਫ ਪੰਜਾਬ ਨੂੰ ਨਸ਼ੇ ਤੋਂ ਬਚਾਉਣਾ ਚਾਹੁੰਦੇ, ਉਹਨਾਂ ਨੂੰ ਖਤਮ ਕਰਨ ਵਾਸਤੇ ਇਹ ਸਾਰੇ ਇਕੱਠੇ ਆ। ਇਸੇ ਕਰਕੇ amritpal ਜਾਂ ਉਹਦੇ ਸਾਥੀਆਂ ਨੂੰ ਇਸੇ ਕਰਕੇ ਜੇਲ੍ਹ ਚੋਂ ਨਹੀਂ ਛੱਡਿਆ ਜਾ ਰਿਹਾ ਕਿ ਸ਼ਾਇਦ ਉਹਨਾਂ ਦੇ ਆਉਣ ਨਾਲ ਕਿ ਸਾਡਾ ਨਸ਼ੇ ਦਾ ਕਾਰੋਬਾਰ ਇਦਾਂ ਖੁੱਲ੍ਹਾ ਨਹੀਂ ਚੱਲਣਾ, ਇਹ ਬੰਦ ਹੋਣਾ ਵਾ। ਕਿਉਂਕਿ ਉਹਨਾਂ ਇੱਥੇ ਰਹਿੰਦਿਆਂ ਉਸ ਟਾਈਮ ਤੇ ਸਾਡੀ ਨੌਜਵਾਨੀ ਨੂੰ ਆਵਾਜ਼ ਮਾਰੀ ਤੇ ਉਹਨਾਂ ਨੇ ਬੜਾ ਵੱਡਾ ਹੰਗਾਰਾ ਭਰ ਕੇ ਗੁਰੂ ਵੱਲ ਮੂੰਹ ਕੀਤਾ, ਨਸ਼ਿਆਂ ਤੋਂ ਨਿਕਲਣ ਦੀ ਬਹੁਤ ਵੱਡੀ ਪੱਧਰ 'ਚ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਉਧਰ ਨੂੰ ਆ ਰਹੇ ਸੀ। ਪਰ ਸਾਡੀਆਂ ਸਰਕਾਰਾਂ ਦਾ, ਸਾਡੇ ਲੀਡਰਾਂ ਦਾ, ਸਾਡੇ ਅਫਸਰਾਂ ਦਾ ਜਿਹੜੇ ਉਹ ਜੇਬਾਂ 'ਚ ਪੈਸੇ ਜਾਂਦੇ ਸਾਡੀਆਂ ਨੌਜਵਾਨਾਂ ਦੀਆਂ ਲਾਸ਼ਾਂ ਦੇ, ਉਹ ਜਾਣੇ ਬੰਦ ਹੋ ਜਾਣੇ ਸੀ। ਇਸ ਕਰਕੇ ਉਹਨਾਂ ਨੇ amritpal ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਇਸ ਕਰਕੇ ਨਹੀਂ ਛੱਡਿਆ ਜਾ ਰਿਹਾ। ਉਹਨਾਂ ਦਾ ਕਸੂਰ ਇਹੋ ਹੀ ਹੈ ਕਿ ਉਹ ਆਪਣੀ ਆਪਣੇ ਭਰਾਵਾਂ ਨੂੰ, ਆਪਣੇ ਨੌਜਵਾਨਾਂ ਨੂੰ ਬਚਾਉਣਾ ਚਾਹੁੰਦੇ ਆ। ਬਾਕੀ ਆਪਾਂ ਨੂੰ ਪਤਾ ਹੈ ਕਿ ਆਪਾਂ ਨੂੰ ਪੰਜਾਬ ਦੇ ਲੋਕਾਂ ਨੂੰ ਤੇ ਇਹ ਵੇਖਣਾ ਨਹੀਂ ਚਾਹੁੰਦੇ। ਇਹ ਸਰਕਾਰਾਂ ਜਿਹੜੀਆਂ ਸਾਡੇ ਵਾਸਤੇ, ਜਿੱਦਾਂ ਪਹਿਲਾਂ ਵੀ ਕਿਹਾ ਗਿਆ ਕਿ ਦੋ ਤਰ੍ਹਾਂ ਦੇ ਕਾਨੂੰਨ ਚੱਲਦੇ ਆ। ਜੇ ਸਾਡੇ ਕਿਸਾਨਾਂ ਨੇ ਉੱਥੇ ਧਰਨਾ ਲਾਇਆ ਤੇ ਉਹ ਸੱਤ ਸੌ ਕਿਸਾਨ ਉੱਥੇ ਸਾਡਾ ਸ਼ਹੀਦ ਹੋਇਆ, ਕਿੰਨਾ ਸਮਾਂ ਉੱਥੇ ਸਾਨੂੰ ਰੋਡਾਂ ਤੇ ਰੋਲਿਆ, ਤੇ ਪਰ ਜਿਹੜੇ ਕਾਨੂੰਨ ਵਾਪਸ ਲਏ ਉਹ ਵੀ ਆਏ ਬਗਾਏ ਸਾਡੇ ਐਮਐਸਪੀ ਵਾਸਤੇ ਫਿਰ ਦੁਬਾਰਾ ਲੜਾਈ ਲੜਨੀ ਪਈ, ਉਹ ਲੜਦੇ ਰਹੇ ਸਾਡੇ ਉੱਥੇ ਵੀ। ਇਹਨਾਂ ਭਗਵੰਤ ਮਾਨ ਸਰਕਾਰ ਨੇ ਸਾਡੇ ਕਿਸਾਨਾਂ ਨਾਲ ਕੀ ਕੀ ਕੀਤਾ ਉਹ ਵੀ ਆਪਾਂ ਨੂੰ ਭੁੱਲਿਆ ਨਹੀਂ। ਸਾਡਾ ਸਮਾਨ ਸਾਨੂੰ ਡੰਡੇ ਨਾਲ, ਜ਼ਬਰਦਸਤੀ ਧੱਕੇ ਨਾਲ ਉੱਥੋਂ ਸਾਨੂੰ ਉਠਾਇਆ ਗਿਆ, ਜਿਹੜਾ ਕਿ ਇੱਕ ਕਾਨੂੰਨ ਤੌਰ ਤੇ ਅਧਿਕਾਰ ਆ ਕਿ ਧਰਨਾ ਤੁਸੀਂ ਆਪਣੀ ਗੱਲ ਰੱਖ ਸਕਦੇ ਜੋ। ਸਾਡੀ ਗੱਲ ਸੁਣਨ ਦੀ ਬਜਾਏ ਸਾਨੂੰ ਉਥੋਂ ਜ਼ਬਰਦਸਤੀ ਉਥੋਂ ਉਠਾਇਆ ਗਿਆ ਔਰ ਸਾਡਾ ਸਮਾਨ, ਟਰਾਲੀਆਂ, ਜੋ ਵੀ ਕੁਛ ਸੀ ਇਹਨਾਂ ਦੇ ਹੱਥ ਆਇਆ, ਉਹ ਇਹਨਾਂ ਦੇ ਕੋਈ ਪੁਲਿਸ ਅਫਸਰਾਂ ਨੇ, ਕੁਛ ਇਹਨਾਂ ਦੇ ਐਮ ਐਲ ਏ ਨੇ, ਉਹ ਆਪਣੇ ਘਰਾਂ ਨੂੰ ਲੈ ਗਏ। ਬੜੀ ਸ਼ਰਮ ਵਾਲੀ ਗੱਲ ਹੈ ਕਿ ਜਿਨ੍ਹਾਂ ਨੇ ਸਾਡੀ ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ, ਜਿਨ੍ਹਾਂ ਸਾਡੀ ਗੱਲ ਕਰਨੀ ਸੀ, ਉਹੋ ਹੀ ਸਾਨੂੰ ਮਾਰਨ ਡਹਿ ਪਏ, ਲੁੱਟਣ ਡਹਿ ਪਏ, ਕੁੱਟਣ ਡਹਿ ਪਏ। ਜਿੱਦਾਂ ਗੁਰੂ ਮਹਾਰਾਜ ਦਾ ਵਾਕ ਹੈ ਨਾ, ਉਲਟੀ ਵਾੜ ਖੇਤ ਕੋ ਖਾਈ। ਵਾੜ ਨੇ ਇਹਨਾਂ ਨੇ ਸਾਨੂੰ ਬਚਾਉਣਾ ਸੀ, ਪਰ ਇਹ ਸਾਨੂੰ ਮਾਰਨ ਡਹਿ ਪਏ, ਸਾਡੇ ਧੀਆਂ ਪੁੱਤਾਂ ਨੂੰ ਨਸ਼ਿਆਂ 'ਚ ਮਾਰਨ ਡਹਿ ਪਏ, ਸਾਡੀ ਆਰਥਿਕਤਾ ਨੂੰ ਬਰਬਾਦ ਕਰਨ ਵਾਸਤੇ ਸਾਡੀ ਕਿਸਾਨੀ ਨੂੰ ਕਿਸੇ ਵੀ ਤਰੀਕੇ ਨਾਲ ਹੁਣ ਹੜ੍ਹਾਂ ਨਾਲ ਉਹ ਵੀ ਜਾਣਬੁੱਝ ਕੇ ਇਹਨਾਂ ਸਾਰਾ ਕੁਝ ਕੀਤਾ ਕਿ ਇਹ ਲੋਕ ਇਹ ਇਹੋ ਜਿਹੇ ਹਾਲਾਤ 'ਚ ਪਹੁੰਚਾ ਦਈਏ ਕਿ ਸਾਡੇ ਅਗਾੜੀ ਵੇਰ ਨਾ ਸਕਣ, ਆਪਣੀ ਗੱਲ ਨਾ ਰੱਖ ਸਕਣ, ਕਿਉਂਕਿ ਅਸੀਂ ਹਰ ਵਾਲੇ ਜਦੋਂ ਇਹ ਕੋਈ ਐਮਰਜੈਂਸੀ ਹੋਵੇ ਜਾਂ ਜੋ ਵੀ ਇਹ ਲੋਕਾਂ ਨਾਲ ਧੱਕਾ ਕਰਦੇ, ਉਹਦੇ ਖਿਲਾਫ ਸਾਡੀ ਕੌਮ ਡਟ ਜਾਂਦੀ ਹੈ। ਤੇ ਇਹ ਆਪਾਂ ਨੂੰ ਸਾਰਿਆਂ ਨੂੰ ਇਹ ਬਹੁਤ ਵੱਡਾ ਆਪਾਂ ਕਿਸਾਨੀ ਅੰਦੋਲਨ 'ਚ ਵੀ ਬੜਾ ਸਹਿਯੋਗ ਰਿਹਾ, ਲੋਕਾਂ ਨੇ ਇਕੱਠੇ ਹੋ ਕੇ, ਠੀਕ ਹੈ ਕਿ ਇਹਨਾਂ ਦੀ ਧੌਣ ਤੇ ਗੋਡਾ ਰੱਖਿਆ, ਪਰ ਇਹ ਇਸ ਏਡੇ ਪੱਧਰੇ ਨਹੀਂ ਗੇ ਇਹਨਾਂ। ਠੀਕ ਹੈ ਕਿ ਉਸ ਟਾਈਮ ਤੇ ਸਾਡੇ ਆਗੂਆਂ ਨੂੰ ਬਹਿਕਾਵੇ 'ਚ ਲੈ ਕੇ, ਠੀਕ ਹੈ ਜੀ ਅਸੀਂ ਕਰ ਦਾਂਗੇ, ਉਹ ਮੁੜ ਕੇ ਕਰ ਕੁਛ ਨਹੀਂ ਰਹੇ। ਇਸ ਕਰਕੇ ਇਹਨਾਂ ਤੇ ਭਰੋਸਾ ਨਾ ਕਰੀਏ। ਹੁਣ ਪੰਜਾਬ ਦੀ ਵਾਗਡੋਰ ਜਿਹੜੀ ਆ, ਉਹ ਪੰਜਾਬ ਦੇ ਲੋਕ ਸੰਭਾਲਣ, ਨਾ ਕਿ ਦਿੱਲੀ ਤੋਂ ਆ ਕੇ ਸਾਡੇ ਤੇ ਕੋਈ ਰਾਜ ਕਰੇ। ਬਾਕੀ ਜਿੱਦਾਂ ਆਪਾਂ ਦੋ ਹਜ਼ਾਰ ਚੌਵੀ ਚ ਇਹਨਾਂ ਨੂੰ ਇੱਕ ਸਬਕ ਸਿਖਾਇਆ ਸੀ, ਇਹ ਲੋਕ ਸਭਾ ਦੀ ਚੋਣ 'ਚ ਤੁਸੀਂ ਸਭ ਤੋਂ ਵੱਧ ਵੋਟਾਂ ਪਾ ਕੇ ਪੰਜਾਬ ਦਾ ਇੱਕ ਨਵਾਂ ਇਤਿਹਾਸ ਸਿਰਜ ਦਿੱਤਾ ਸੀ, ਉੱਦਾਂ ਹੀ ਹੁਣ ਆਪਣੀ ਇਹ ਚੋਣ ਜਿਹੜੀ ਆ, ਭਾਈ ਮਨਦੀਪ ਸਿੰਘ ਜੀ ਹੋਣੀ, ਜੋ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ, ਜਿਨ੍ਹਾਂ ਦੀ ਸੰਦੀਪ ਸਿੰਘ ਸੰਨੀ ਦੀ ਕੁਰਬਾਨੀ ਜਿਹੜੀ ਬਹੁਤ ਵੱਡੀ ਆ, ਉਹਦਾ ਦੇਣ ਤੇ ਆਪਾਂ ਨਹੀਂ ਦੇ ਸਕਦੇ, ਪਰ ਆਪਾਂ ਉਹਦੀ ਵੋਟ ਪਾ ਕੇ ਉਹਦਾ ਕੁਛ ਨਾ ਕੁਛ ਕਰਜ਼ਾ ਆਪਣੇ ਸਿਰ ਤੋਂ ਹੌਲਾ ਕਰ ਸਕਦੇ ਹਾਂ। ਇਸ ਕਰਕੇ ਜੇ ਆਪਾਂ ਪੰਜਾਬ ਨੂੰ, ਪੰਥ ਨੂੰ, ਕਿਸਾਨੀ ਨੂੰ, ਜਵਾਨੀ ਨੂੰ, ਹੈਂ ਆਪਣੇ ਵਪਾਰ ਨੂੰ, ਸਾਰਿਆਂ ਨੂੰ ਬਚਾਉਣਾ ਚਾਹੁੰਦੇ ਹਾਂ, ਤੇ ਫਿਰ ਆਪਾਂ ਇਹ ਦਿੱਲੀ ਵਾਲਿਆਂ ਦਾ ਪਿੱਛਾ ਛੱਡੀਏ ਤੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਅੱਗੇ ਲਿਆਈਏ। ਪੰਜਾਬ ਦੇ ਤਾਂ ਹੀ ਮਸਲੇ ਹੱਲ ਹੋਣਗੇ, ਕਿਉਂਕਿ ਉਹ ਤੇ ਆਪਾਂ ਨੂੰ ਲੁੱਟ ਕੇ ਕੁੱਟ ਕੇ ਉਹਨਾਂ ਚਲੇ ਜਾਣਾ, ਉਹਨਾਂ ਨੂੰ ਆਪਣੇ ਘਰ ਦਾ ਕੋਈ ਫਿਕਰ ਨਹੀਂ ਕਿ ਪੰਜਾਬ ਨਾਲ ਕੀ ਹੋਣਾ, ਦਿਨ ਰਾਤ ਕਰਜ਼ਾ ਲੈ ਕੇ ਐਸ਼ ਪ੍ਰਸਤੀ ਕਰ ਰਹੇ ਆ। ਜਿਹੜੇ ਦਿੱਲੀ ਤੋਂ ਫੇਲ ਹੋਇਆ ਮਾਡਲ, ਜਿਹੜੇ ਦਿੱਲੀ 'ਚ ਜੇਲ੍ਹਾਂ ਕੱਟ ਕੇ ਆਏ, ਉਹ ਇੱਥੇ ਆ ਕੇ ਰਾਜ ਕਰ ਰਹੇ ਸਾਡੇ। ਇੱਥੇ ਆ ਸਿਸੋਦੀਆ ਵਰਗੇ ਜਿਹੜੇ ਕਹਿੰਦੇ ਕਿ ਅਸੀਂ ਚੋਣਾਂ ਜਿੱਤਣ ਵਾਸਤੇ ਜੋ ਸਾਡੇ ਕੋਲ ਹੋਊਗਾ ਕਰਾਂਗੇ, ਸ਼ਾਮ ਦਾਮ ਦੰਡ ਭੇਦ, ਅਸੀਂ ਜ਼ਬਰਦਸਤੀ ਕਰਾਂਗੇ, ਅਸੀਂ ਕੁੱਟਾਂਗੇ, ਮਾਰਾਂਗੇ, ਅਸੀਂ ਨਸ਼ੇ ਦੇਵਾਂਗੇ, ਪਰ ਅਸੀਂ ਚੋਣ ਕਿਸੇ ਵੀ ਤਰੀਕੇ ਨਾਲ ਜਿੱਤਣੀ ਹੈ। ਪਰ ਮੇਰਾ ਖਿਆਲ ਹੈ ਪੰਜਾਬ ਦੇ ਲੋਕ ਇਹ ਇਹ ਇੰਨੇ ਬੇਗੈਰਤ ਨਹੀਂ ਹੋਏ, ਕਿਉਂ ਪੰਜਾਬ ਦੇ ਲੋਕ ਹਮੇਸ਼ਾ ਚੜ੍ਹਦੀ ਕਲਾ, ਗੁਰੂ ਸਾਹਿਬ ਦਾ ਉਹਨਾਂ ਦੇ ਸਿਰ ਤੇ ਹਮੇਸ਼ਾ ਹੱਥ ਆ। ਜਦੋਂ ਵੀ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ ਤੇ ਮਾਂ ਵਾਕਾਂ ਅਨੁਸਾਰ ਗੁਰੂ ਮਹਾਰਾਜ ਜਦੋਂ ਸਾਨੂੰ ਤਾਂ ਇਹੋ ਜਿਹਾ ਇਹ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦੇ, ਅਸੀਂ ਓਨੇ ਤਕੜੇ ਹੋ ਕੇ ਉੱਠਦੇ ਹਾਂ। ਇਸ ਇਹ ਆਪਣੇ ਇੱਥੇ ਨੇੜੇ ਬਾਪਾ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਹੋਣਾਂ, ਮਾਈ ਭਾਗ ਕੌਰ ਹੋਣਾਂ, ਬਾਬਾ ਬਘੇਲ ਸਿੰਘ ਹੋਣਾਂ, ਇਹ ਧਰਤੀ ਦਾ ਇਤਿਹਾਸ ਹੀ ਬੜਾ ਬਹੁਤ ਉੱਚਾ ਸੁੱਚਾ ਵਾ, ਬਹੁਤ ਚੜ੍ਹਦੀ ਕਲਾ ਵਾਲਾ। ਆਪਾਂ ਉਹਦੇ ਵਾਰਸ ਹਾਂ। ਇਸ ਕਰਕੇ ਆਪਾਂ ਨੂੰ ਨਾ ਤੇ ਡਰਾ ਸਕਦੇ ਆ, ਨਾ ਸਾਨੂੰ ਲੋਭ ਲਾਲਚ ਨਾਲ ਖਰੀਦ ਸਕਦੇ ਆ। ਆਪਾਂ ਆਪਣੀ ਜ਼ਮੀਰ ਦੀ ਆਵਾਜ਼ ਨਾਲ ਗਿਆਰਾਂ ਤਰੀਕ ਨੂੰ ਜਿਹੜਾ ਚੋਣ ਨਿਸ਼ਾਨ ਬਾਲਟੀ ਆ, ਉੱਤੇ ਮੋਹਰਾਂ ਲਾ ਕੇ ਤੇ ਆਪਾਂ ਚੜ੍ਹਦੀ ਕਲਾ ਦਾ ਆਪਣੀ ਕੌਮੀ ਹੋਣ ਦਾ ਜਿਹੜਾ ਕੌਮ ਪ੍ਰਤੀ ਸਾਡਾ ਫਰਜ਼ ਹੈ ਉਹਨੂੰ।